ਸਤਿ ਸ਼੍ਰੀ ਅਕਾਲ ਜੀ। ਕੈਨੇਡਾ ਦੀ ਧਰਤੀ ਤੇ ਕੇਅਰ, ਸਾਂਭ ਸੰਭਾਲ ਇੱਕ ਬਹੁਤ ਵੱਡੀ ਗੱਲ ਹੈ ਤੇ ਜਦੋਂ ਸਾਡੇ ਪਿਆਰੇ ਨੂੰ ਕਿਸੇ ਇਹੋ ਜਿਹੀ ਮਦਦ ਦੀ ਲੋੜ ਪੈਂਦੀ ਹੈ, ਆਪਣੀ ਬੋਲੀ ਅਪਣੱਤ ਦੇ ਵਿੱਚ ਆਪਣੇ ਤਰੀਕੇ ਦੀ ਕੇਅਰ ਮਿਲ ਜਾਵੇ ਤਾਂ ਫਿਰ ਬਹੁਤ ਵਧੀਆ ਹੋ ਜਾਂਦਾ। ਸਰਕਾਰ ਵੀ ਉਸ ਵਿੱਚ ਮਦਦ ਕਰ ਦੇਵੇ, ਹੋਰ ਵੀ ਵਧੀਆ। ਸਮਾਂ ਕਿਸੇ ਕੋਲ ਇੱਥੇ ਘੱਟ ਹੈ ਤੇ ਕੇਅਰ ਜਿਹੜੀ ਹੈ ਬਹੁਤ ਜ਼ਰੂਰੀ ਹੋ ਜਾਂਦੀ ਕਿ ਅਸੀਂ ਜਦੋਂ ਕਿਸੇ ਨੂੰ ਆਪਣੇ ਨੂੰ ਲੋੜ ਪੈਂਦੀ ਹੈ ਤੇ ਉਹ ਪ੍ਰੋਪਰ ਕੇਅਰ ਹੋਵੇ। Y Y C home care ਦੇ ਸੰਸਥਾਪਕ ਵੀਰਪਾਲ ਕੌਰ ਡਾਟ ਸਾਡੇ ਸਟੂਡੀਓ ਵਿੱਚ ਮੌਜੂਦ ਨੇ। ਵੀਰਪਾਲ ਕੌਰ ਜੀ, ਜੀ ਹਾਂ ਜੀ, ਸਤਿ ਸ਼੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਸੁਣਨ ਵਾਲਿਆਂ ਨੂੰ ਵੀ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਮੈਨੂੰ ਮੌਕਾ ਦਿੱਤਾ ਇੱਥੇ ਆ ਕੇ ਆਪਣੀ ਕੰਪਨੀ ਬਾਰੇ ਗੱਲ ਕਰਨ ਲਈ।
ਵੀਰਪਾਲ ਕੌਰ ਜੀ, ਇਹ Y Y C home care ਕੀ ਹੈ? ਉਹ ਕਿਹੋ ਜਿਹੀਆਂ ਸਰਵਿਸਿਜ਼ ਦਿੰਦੇ ਹੋ ਤੁਸੀਂ?
ਹਾਂਜੀ, ਸੋ ਇੱਕ ਹੋਮ ਕੇਅਰ ਕੰਪਨੀ ਹੈ ਜਿਹਦੇ ਵਿੱਚ ਆਪਾਂ ਘਰਾਂ ਦੇ ਵਿੱਚ ਹੋਮ ਕੇਅਰ ਸਰਵਿਸਿਜ਼ ਪ੍ਰੋਵਾਈਡ ਕਰਦੇ ਆ। ਬਹੁਤ ਲੋਕਾਂ ਨੂੰ ਲੱਗਦਾ ਹੁੰਦਾ ਵੀ ਕਿਤੇ ਜਿਵੇਂ ਕੇਅਰ ਹੋਮ ਜਾਂ ਕੇਅਰ ਫੈਸਿਲਿਟੀ ਆ ਜਿਹਦੇ ਵਿੱਚ ਜਾ ਕੇ ਜਿਵੇਂ ਬਜ਼ੁਰਗ ਰਹਿੰਦੇ ਆ ਜਾਂ ਕਿਸੇ ਨੂੰ ਅਸਿਸਟੈਂਸ ਚਾਹੀਦੀ ਹੁੰਦੀ ਆ, ਪਰ ਇਹ ਉਵੇਂ ਨਹੀਂ, ਇਹ ਡਿਫਰੈਂਟ ਆ ਜਿਹਦੇ ਵਿੱਚ ਉਹ ਘਰਾਂ ਦੇ ਵਿੱਚ ਹੀ ਰਹਿ ਸਕਦੇ ਆ। ਜਿਵੇਂ ਫੈਮਲੀਜ਼ ਲਈ ਵੀ ਈਜ਼ੀ ਹੈ ਕਿ ਆਪਣੇ ਕਲਚਰ ਵਿੱਚ ਖਾਸ ਕਰਕੇ, ਰਾਈਟ, ਜਿਵੇਂ ਸਾਰਿਆਂ ਨੂੰ ਹੁੰਦਾ ਕਿ ਬਜ਼ੁਰਗ ਉਹਨਾਂ ਦੇ ਕੋਲ ਹੀ ਰਹਿਣ, ਪਰ ਕਈ ਵਾਰੀ ਹੁਣ ਉਹਨੂੰ ਉਹੋ ਜਿਹੀ ਕੋਈ ਜਿਵੇਂ ਬਿਮਾਰੀ ਕਹਿ ਲਓ ਹੁੰਦੀ, ਜਿਵੇਂ ਡਿਮੈਂਸ਼ੀਆ, ਉਹਨਾਂ ਨੂੰ ਇਕੱਲੇ ਨਹੀਂ ਛੱਡ ਸਕਦੇ। ਪਰ ਇੱਥੇ ਕੰਮਕਾਰ ਵੀ ਤੁਹਾਨੂੰ ਪਤਾ ਹੀ ਹੈ, ਇੱਥੋਂ ਦਾ ਲਾਈਫ ਸਟਾਈਲ, ਰਾਈਟ, ਤੁਸੀਂ ਘਰੇ ਬੈਠ ਨਹੀਂ ਸਕਦੇ। ਜਿਵੇਂ ਇੰਡੀਆ ਥੋੜ੍ਹਾ ਡਿਫਰੈਂਟ ਸੀ, ਜ਼ਿਆਦਾ ਜਾਣੇ ਸੀ ਘਰ ਵਿੱਚ ਸੀ, ਲਾਈਕ ਕਮਾਉਣ ਵਾਲੇ ਨੇ, ਹੁਣ ਹਰੇਕ ਨੂੰ ਕਮਾਉਣਾ ਪੈਂਦਾ ਇੱਥੇ। ਸੋ ਇਹਦੇ ਵਿੱਚ ਹੋਮ ਕੇਅਰ ਨਾਲ ਤੁਹਾਨੂੰ ਘਰੇ ਬੈਠਿਆਂ ਹੀ ਲਾਈਕ ਜਿਵੇਂ ਆਪਣੇ ਬਜ਼ੁਰਗਾਂ ਦੇ ਲਈ ਜਿਵੇਂ ਕੇਅਰ ਗਿਵਰ ਆ ਕੇ ਉਹਨਾਂ ਦਾ ਸਾਰਾ ਧਿਆਨ ਰੱਖਦੇ ਆ, ਮੇਕ ਸ਼ੋਰ ਕਰਦੇ ਆ ਕਿ ਉਹਨਾਂ ਨੂੰ ਖਾਣਾ ਪੀਣਾ ਉਹਨਾਂ ਦਾ ਪ੍ਰੋਪਰ ਆ, ਜਿਵੇਂ ਉਹਨਾਂ ਨੇ ਸ਼ਾਵਰ ਲੈ ਲਿਆ, ਕਿਸੇ ਵੀ ਤਰੀਕੇ ਉਹਨਾਂ ਨੇ ਦਵਾਈ ਟਾਈਮ 'ਤੇ ਲਈ ਆ, ਸਾਰੀਆਂ ਹੀ ਉਹਨੂੰ ਸਹੂਲਤਾਂ ਉਹਨਾਂ ਨੂੰ ਘਰ ਦੇ ਵਿੱਚ ਬੈਠਿਆਂ ਹੀ ਮਿਲ ਜਾਂਦੀਆਂ, ਤਾਂ ਜੋ ਉਹਨਾਂ ਨੂੰ ਉਹਨਾਂ ਨੂੰ ਜਿਵੇਂ ਕੇਅਰ ਹੋਮ, ਜਿਵੇਂ ਆਪਾਂ ਨਰਸਿੰਗ ਹੋਮ ਕਹਿੰਦੇ, ਉੱਥੇ ਭੇਜਣ ਦੀ ਲੋੜ ਨਹੀਂ ਪੈਂਦੀ। ਹਾਂਜੀ
ਤੁਹਾਡਾ ਇਹ ਸਟਾਰਟ ਕਰਨ ਦਾ ਮਨ ਕਿਵੇਂ ਬਣਿਆ?
ਹਾਂਜੀ ਮੈਂ ਪੈਰਾ
ਕੋਈ ਇੰਸੀਡੈਂਟ ਸੀ ਕੋਈ ਜਾਂ ਕੋਈ ਇੰਸੀਡੈਂਟ ਇੱਦਾਂ ਦਾ ਹੋਇਆ?
ਹਾਂਜੀ, ਸੋ ਮੈਂ ਪੈਰਾਮੈਡਿਕ ਹਾਂ ਬਾਈ ਲਾਈਕ ਪ੍ਰੋਫੈਸ਼ਨ। ਸੋ ਮੈਂ ਈ ਐਮ ਐਸ 'ਚ ਕੰਮ ਕੀਤਾ ਤੇ ਕਰਦੀ ਵੀ ਹਾਂ, ਹੁਣ ਮੈਂ ਕੈਜੂਅਲ ਹਾਂ ਉੱਥੇ।
ਅੱਛਾ ਜੀ।
ਸੋ ਛੇ ਸਾਲ ਮੈਂ calgary ਈ ਐਮ ਐਸ ਦੇ ਵਿੱਚ ਲਾਇਆ, ਬਾਕੀ ਮੈਂ ਅਲਬਰਟਾ ਦੇ ਵਿੱਚ ਇੱਧਰ ਉੱਧਰ ਸਾਰੇ, ਇੱਧਰ ਪਹਿਲਾਂ ਕਿ ਤੁਸੀਂ calgary ਚ ਆਓ, ਤੁਹਾਨੂੰ ਸਾਰੇ ਕਿਤੇ ਕੰਮ ਕਰਨਾ ਪੈਂਦਾ।
ਹੂੰ
ਸੋ ਮੈਂ ਬਹੁਤ ਦੇਖਿਆ, ਸਪੈਸ਼ਲੀ ਆਪਣੀ ਕਮਿਊਨਿਟੀ ਦੇ ਵਿੱਚ ਵੀ, ਔਰ ਵੈਸੇ ਵੀ ਮੈਂ ਦੇਖਿਆ ਕਿ calgary ਦੇ ਵਿੱਚ ਜਿੱਥੇ ਹੋਮ ਕੇਅਰ ਹੁੰਦੀ ਸੀ, ਲੋਕ ਖੁਸ਼ ਨਹੀਂ ਸੀਗੇ, ਕਿਉਂਕਿ ਕਿਤੇ ਕੋਈ ਕੇਅਰ ਗਿਵਰ ਆ ਜਾਂਦਾ ਸੀਗਾ, ਲੈਂਗੁਏਜ ਦੀ ਬਹੁਤ ਪ੍ਰੋਬਲਮ ਹੁੰਦੀ ਸੀ ਇਨ ਜਨਰਲ। ਔਰ ਆਪਣੀ ਕਮਿਊਨਿਟੀ ਵਿੱਚ ਤਾਂ ਕਈ ਲੋਕਾਂ ਕੋਲੇ ਹੋਮ ਕੇਅਰ ਅਪਰੂਵਡ ਵੀ ਆ, ਪਰ ਆਵਰਸ ਲੈਂਦੇ ਨਹੀਂ, ਯੂਜ਼ ਹੀ ਨਹੀਂ ਕਰਦੇ। ਉਹ ਕਹਿੰਦੇ ਕੋਈ ਫਾਇਦਾ ਤਾਂ ਹੈ ਨਹੀਂਗਾ, ਵੀ ਸਮਝ ਹੀ ਨਹੀਂ ਆਉਂਦੀ ਗੀ ਜਦੋਂ ਆਉਂਦੇ ਆ, ਵੀ ਕਈ ਵਾਰੀ ਜਿਵੇਂ ਜਿਵੇਂ ਬੀਜੀ ਜਿਵੇਂ ਹੁਣ ਕੁਛ ਹੋਰ ਕਹਿੰਦੇ ਹੁੰਦੇ, ਉਹਨਾਂ ਨੂੰ ਲੱਗਦਾ ਉਹਨਾਂ ਨੇ ਕਿਹਾ ਕਿ ਮੈਂ ਸ਼ਾਵਰ ਨਹੀਂ ਲੈਣਾ, ਮੈਂ ਦਵਾਈ ਨਹੀਂ ਲੈਣੀ, ਬਸ ਉਹ ਆ ਕੇ ਚਲੇ ਜਾਂਦੇ ਆ।
ਹੂੰ
ਸੋ ਐਵੇਂ ਦਾ ਮੈਂ ਬਹੁਤ ਕੁਛ ਦੇਖਿਆ। ਸੋ ਮੈਨੂੰ ਲੱਗਿਆ ਕਿ ਕੋਈ ਇਹੋ ਜਿਹੀ ਕੰਪਨੀ ਹੋਣੀ ਚਾਹੀਦੀ ਹੈ ਜਿਹਦੇ ਵਿੱਚ ਕਿ ਆਪਣੇ ਜਿਵੇਂ ਆ ਖਾਸ ਕਰਕੇ ਆਪਣੀ ਕਮਿਊਨਿਟੀ ਵਿੱਚ ਉਹਨਾਂ ਨੂੰ ਕਿੰਨਾ ਈਜ਼ੀ ਹੋ ਜਾਊਗਾ ਕਿ ਪੰਜਾਬੀ ਬੋਲਣ ਵਾਲੇ ਕੇਅਰ ਗਿਵਰ ਉਹਨਾਂ ਦੇ ਘਰੇ ਜਾਂਦੇ ਆ, ਤੇ ਕਿਤੇ ਨਾ ਕਿਤੇ ਮੈਨੂੰ ਇੱਕ ਸੇਵਾ ਦਾ ਮੌਕਾ ਵੀ ਮਿਲਦਾ ਇਸ ਕੰਪਨੀ ਦੇ through. Being said it is a profit company, but ਫਿਰ ਵੀ ਲਾਈਕ ਜਿੱਥੇ ਵੀ ਮੈਨੂੰ ਮੌਕਾ ਮਿਲਦਾ, ਵਾਹਿਗੁਰੂ ਦੀ ਕਿਰਪਾ ਨਾਲ ਇੱਕ ਐਜ਼ ਅ ਪੈਰਾਮੈਡਿਕ ਜਿਵੇਂ ਮੈਂ ਤੁਸੀਂ ਬਹੁਤ ਘੱਟ ਟਾਈਮ ਸਪੈਂਡ ਕਰਦੇ ਆ ਲਾਈਕ ਪੇਸ਼ੈਂਟ ਦੇ ਨਾਲ, ਰਾਈਟ? ਤੁਸੀਂ ਐਮਰਜੈਂਸੀ ਹੁੰਦੀ, ਉਹਨੂੰ ਜਲਦੀ ਜਲਦੀ ਹਸਪੀਟਲ ਲੈ ਜਾਂਦੇ ਆ, ਪਰ ਇਹਦੇ ਵਿੱਚ ਮੈਂ ਜ਼ਿਆਦਾ ਮੇਰਾ ਉਹਨਾਂ ਨਾਲ ਡਾਇਰੈਕਟ ਕਨੈਕਟ ਹੁੰਦਾ, ਜਿਹਦੇ ਵਿੱਚ ਉਹਨਾਂ ਮੈਂ ਪ੍ਰੋਪਰ ਗੱਲਬਾਤ ਕਰ ਸਕਦੀ ਹਾਂ। ਜੇ ਕਿਸੇ ਨੂੰ ਕਿਸੇ ਹੈਲਪ ਦੀ ਲੋੜ ਹੁੰਦੀ ਹੈ, I try my best to go out of my way, ਜਿਹੜਾ ਕੁਛ ਵੀ ਕਰ ਸਕਦੇ ਹਾਂ। ਉਹ ਚਾਂਸ ਮੈਨੂੰ E M S 'ਚ ਨਹੀਂ ਮਿਲਦਾ ਜਿਹੜਾ ਮੈਨੂੰ ਹੋਮ ਕੇਅਰ ਕੰਪਨੀ ਦੇ ਵਿੱਚ ਮਿਲਦਾ।
ਵੀਰਪਾਲ, ਜਦੋਂ ਕੈਨੇਡਾ ਦੀ ਅਸੀਂ ਗੱਲ ਕਰਦੇ ਹਾਂ ਤਾਂ ਅਸੀਂ ਜਦੋਂ ਜਦੋਂ ਅਸੀਂ ਵੀ ਐਜ਼ ਐਨ ਇਮੀਗ੍ਰੈਂਟ ਤੇ ਅਸੀਂ ਮਹਿਸੂਸ ਕਰਦੇ ਹਾਂ ਵੀ ਸਾਨੂੰ ਜਿਹੜੀਆਂ ਸਾਡੀ ਇੰਗਲਿਸ਼ ਦੀਆਂ ਸਕਿੱਲਸ ਆ ਠੀਕ ਠਾਕ ਹੋਣ ਤਾਂ ਕਿ ਅਸੀਂ ਕੰਮ ਕਰ ਸਕੀਏ ਤੇ ਹੋਰ ਸਾਰੇ, ਪਰ ਕਈ ਵਾਰੀ ਸਮਹਾਉ ਨਹੀਂ ਇੰਨੇ ਡਿਵੈਲਪ ਹੁੰਦੀਆਂ, ਖਾਸ ਤੌਰ 'ਤੇ ਜਿਹੜੇ ਜਿਹੜੀ ਏਜਡ ਹੁੰਦੇ ਨੇ ਜਾਂ ਈਵਨ ਯੰਗ ਵੀ, ਜੇ ਕਿਸੇ ਨੂੰ ਕੋਈ ਇਹੋ ਜਿਹੀ ਸਮੱਸਿਆ ਆ ਜਾਂਦੀ ਤਾਂ ਹਰ ਹਰ ਇੱਕ ਦੀ ਲਾਈਫ ਦਾ ਵੱਖਰਾ ਵੱਖਰਾ ਸਿਸਟਮ ਹੈ।
ਹਾਂਜੀ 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 ਹਮ ਹਾਂਜੀ ਆ
ਤੇ ਜਿਹੜੀ ਤੁਸੀਂ ਗੱਲ ਕੀਤੀ ਮੈਨੂੰ ਬੜੀ ਵਧੀਆ ਲੱਗੀ ਕਿ ਤੁਸੀਂ ਕਿਸੇ ਨੂੰ ਕੰਫਰਟ ਜੇ ਜੇ ਅਸੀਂ ਆਪਣੀ ਗੱਲ ਕਰਕੇ ਪਿਆਰ ਦੇ ਨਾਲ ਕੰਫਰਟ ਕਰ ਸਕਦੇ ਹਾਂ ਤੇ ਬਹੁਤ ਵੱਡੀ ਗੱਲ ਹੈ।
ਹਾਂਜੀ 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 ਜਾਂ ਖਾਸ ਕਰਕੇ ਅਸੀਂ ਤੁਹਾਡੀ ਗੱਲ ਸੀ, ਖਾਸ ਕਰਕੇ ਜਿਵੇਂ ਬਜ਼ੁਰਗਾਂ ਲਈ, ਲਾਈਕ ਉਸ ਟਾਈਮ ਤੇ ਉਹ ਨਹੀਂ ਵੀ ਸਿੱਖ ਸਕਦੇ, ਚਾਹੁਣ ਵੀ ਤਾਂ ਹਨਾ ਔਖਾ ਹੋ ਜਾਂਦਾ। ਔਰ ਸਿਰਫ ਲੈਂਗੁਏਜ ਦੀ ਗੱਲ ਹੀ ਨਹੀਂ, ਜੇ ਕਿ ਹੁਣ ਪੰਜਾਬੀ ਕੇਅਰ ਗਿਵਰ ਆਪਣੇ ਘਰੇ ਆਉਂਦਾ, ਉਹਨੂੰ ਇਹ ਵੀ ਪਤਾ ਵੀ ਰੋਟੀ ਕੀ ਹੁੰਦੀ ਆ, ਹਨਾ।
ਹੂੰ ਹੂੰ
ਹੁਣ ਆਪਾਂ ਸਾਰਿਆਂ ਨੂੰ ਸਮਝਾ ਨਹੀਂ ਸਕਦੇ ਆਪਾਂ ਵੀ ਕਿਵੇਂ ਦਾ ਫੂਡ ਵਗੈਰਾ ਵੀ ਖਾਂਦੇ ਆ, ਹਨਾ। ਸੋ ਉਹ ਵੀ ਈਜ਼ੀ ਬਹੁਤ ਹੋ ਜਾਂਦਾ, ਉਹਨੂੰ ਪਤਾ ਹੁੰਦਾ ਵੀ ਉਹ ਐਵੇਂ ਦਾ ਆਪਣਾ ਫੂਡ ਆ, ਇਹ ਚੀਜ਼ ਖਾਣੀ ਆ। ਸੋ ਓਵਰਆਲ ਉਹਨਾਂ ਨੂੰ ਬਹੁਤ ਈਜ਼ੀ ਲੱਗਦਾ। ਹਾਂਜੀ
ਸੋ ਵੀਰਪਾਲ, ਇੱਕ ਤਾਂ ਇਹ ਦੱਸੋ ਕਿ ਜਿਵੇਂ ਤੁਸੀਂ ਕਹਿੰਦੇ ਕਿ ਤੁਹਾਡਾ ਜਿਹੜਾ ਸਟਾਫ ਹੋਏਗਾ ਨੈਚੁਰਲੀ, ਜਿਹੜਾ ਤੁਸੀਂ ਆਪ ਖੁਦ ਪੈਰਾਮੈਡਿਕ ਹੋ ਤੇ ਨੈਚੁਰਲੀ ਤੁਹਾਡਾ ਫਸਟ ਹੈਂਡ ਐਕਸਪੀਰੀਅੰਸ ਹੈ, ਤੇ ਤੁਸੀਂ ਹੁਣ ਅੱਗੇ ਤੁਹਾਡਾ ਸਟਾਫ ਹੋਏਗਾ, ਇੰਨਾ ਜ਼ਿਆਦਾ ਸਟਾਫ ਹੋਏਗਾ, ਤੇ ਉਹਦੇ ਵਿੱਚ ਕਿ ਉਹ ਫਿਰ ਇੰਨਾ ਸਟਾਫ ਤੁਹਾਨੂੰ ਆਪਣੀ ਲੈਂਗੁਏਜ ਵਾਲਾ ਮਿਲ ਜਾਂਦਾ ਹੈਗੇ ਇਨਫ?
ਹਾਂਜੀ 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 ਹਾਂਜੀ, ਸੋ ਉਹ ਕਦੇ ਵੀ ਪ੍ਰੋਬਲਮ ਨਹੀਂ ਆਈ। ਆਪਣੇ ਬਹੁਤ ਹੀ ਪੰਜਾਬੀ ਕੁੜੀਆਂ ਜਿਹੜੀਆਂ ਹੈਲਥ ਕੇਅਰ ਏਡਸ ਐਂਡ ਬਹੁਤ ਜ਼ਿਆਦਾ ਪੰਜਾਬੀ ਕੁੜੀਆਂ, ਜਿਵੇਂ ਤੁਹਾਨੂੰ ਪਤਾ ਹੈ ਨਾ ਨਰਸਿੰਗ ਕੀਤੀ ਵੀ ਕਿੰਨੇ ਜਾਣਿਆਂ ਨੇ ਆਪਣੀ ਨਰਸਿੰਗ ਕਰਦੇ ਆ, ਹਨਾ। ਸੋ ਜਿਹੜੀਆਂ ਬੈਕ ਹੋਮ ਨਰਸਸ ਆ, ਉਹਨਾਂ ਨੂੰ ਆਪਾਂ as a health care aide ਇੱਥੇ ਹਾਇਰ ਕਰ ਸਕਦੇ ਆ, ਕਿਉਂਕਿ ਉਹਨਾਂ ਕੋਲ ਇੰਨਾ ਵਧੀਆ ਐਕਸਪੀਰੀਅੰਸ, ਉਹਨਾਂ ਨੇ ਕੰਮ ਕੀਤਾ ਹੁੰਦਾ, ਤੇ ਉਹਨਾਂ ਨੂੰ ਵੀ ਚਲੋ ਜਿੰਨਾ ਚਿਰ ਉਹਦੀ ਨਰਸਿੰਗ ਦਾ ਇੱਥੋਂ ਦਾ ਲਾਇਸੈਂਸ ਨਹੀਂ ਲੈਂਦੇ, ਉਹ as a health care aide ਕੰਮ ਕਰ ਲੈਂਦੇ ਆ।
ਹੂੰ ਹੂੰ ਸੋ ਵੀਰਪਾਲ, ਹੁਣ ਅਗਲਾ ਸਵਾਲ ਇਹਦੇ ਤੇ ਆਉਂਦਾ, ਜਦੋਂ ਅਸੀਂ ਕਹਿੰਦੇ ਨੇ ਕਿ ਕੇਅਰ ਤਾਂ ਲੈ ਲੈਂਦੇ ਹਾਂ, ਸਾਨੂੰ ਵੀ ਲੋੜ, ਸਾਨੂੰ ਪਤਾ ਸਾਡੇ ਕਿਸੇ ਫੈਮਿਲੀ ਮੈਂਬਰ ਨੂੰ ਲੋੜ ਹੈ, ਚਾਹੇ ਬਜ਼ੁਰਗ ਹੋਵੇ ਚਾਹੇ ਕੋਈ ਵੀ ਹੋਵੇ, ਪਰ ਪਹਿਲਾ ਥਾਟ ਆਉਂਦਾ ਮਨ ਦੇ ਵਿੱਚ ਉਹ ਇਹ ਬਹੁਤ ਐਕਸਪੈਂਸਿਵ ਆ, ਬਹੁਤ ਐਕਸਪੈਂਸਿਵ ਆ।
ਹਾਂਜੀ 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 ਹਾਂ।
ਸੋ ਤੁਸੀਂ ਇਹਦੇ ਬਾਰੇ ਕੀ ਕਹਿੰਦੇ ਹੋ? ਸਿੰਪਲ ਤੁਸੀਂ ਜਰਾ ਖੁੱਲ੍ਹ ਕੇ ਦੱਸੋ।
ਹਾਂਜੀ, ਜਿਵੇਂ ਮੈਂ ਹਮੇਸ਼ਾ ਗੱਲ ਕਰਦੀ ਹੁੰਦੀ ਆ ਵੀ ਜੇ ਆਪਾਂ ਨੂੰ ਹੁੰਦਾ ਵੀ ਚਲੋ ਆਪਾਂ ਬਾਹਰ ਕੰਮ ਤੇ ਜਾਣਾ, ਪਰ ਜੇ ਉਹੀ ਪੈਸੇ ਆਪਾਂ ਨੂੰ ਬਜ਼ੁਰਗਾਂ ਦੀ ਕੇਅਰ ਵਾਸਤੇ ਦੇਣੇ ਪਏ ਤਾਂ ਉਦੋਂ ਬੈਟਰ ਹੈ ਕਿ ਆਪਾਂ ਘਰੇ ਰਹਿ ਕੇ ਉਹਨਾਂ ਦਾ ਧਿਆਨ ਰੱਖ ਲਈਏ, ਰਾਈਟ? ਸੋ ਫਿਰ ਕੋਈ ਫਾਇਦਾ ਵੀ ਨਹੀਂ ਹੈ ਨਾ, ਜਾਂ ਆਬਵੀਅਸਲੀ।
ਹੋ ਜਾਂਦੀ ਕੈਲਕੂਲੇਸ਼ਨ ਕਰ ਲੈਂਦੇ ਅਸੀਂ।
ਸੋ ਪਰ ਬਹੁਤ ਆਪਣੀ ਕਮਿਊਨਿਟੀ 'ਚ ਮੈਂ ਦੇਖਿਆ ਬਹੁਤ ਘੱਟ ਪਤਾ ਕਿ ਇਹਦੇ ਲਈ ਗੌਰਮੈਂਟ ਫੰਡਿੰਗ ਹੈਗੀ ਆ। ਸੋ ਇਹ ਵੀ ਮੈਂ ਦੱਸਣਾ ਚਾਹੁੰਦੀ ਆ ਕਿ ਸਰਕਾਰ ਵੱਲੋਂ ਹੋਮ ਕੇਅਰ ਦੇ ਲਈ ਫੰਡਿੰਗ ਹੈਗੀ ਆ, ਜਿਹਦੇ ਵਿੱਚ ਅਸੀਂ ਉਹਨਾਂ ਦੀ ਸਾਰੀ ਹੈਲਪ ਕਰ ਦਾਂਗੇ ਕਿ ਕਿਵੇਂ ਘੰਟੇ ਅਪਰੂਵ ਕਰਾਉਣੇ ਆ। ਘੰਟੇ ਅਪਰੂਵ ਹੋਣ ਦਾ ਹੁੰਦਾ ਵੀ ਕਿ ਤੁਹਾਡੇ ਤੁਸੀਂ ਅਲਬਰਟਾ 'ਚ ਰਹਿਣੇ ਹੋਏ ਚਾਹੀਦੇ ਆ, ਇੱਥੋਂ ਤੁਹਾਡੇ ਕੋਲ ਹੈਲਥ ਕੇਅਰ ਕਾਰਡ ਹੋਣਾ ਚਾਹੀਦਾ ਤੇ ਨੀਡ ਹੋਣੀ ਚਾਹੀਦੀ ਆ। ਲਾਈਕ ਹੁਣ ਜੇ ਕੋਈ ਵਧੀਆ ਤੁਰਿਆ ਫਿਰਦਾ, ਆਪਦਾ ਧਿਆਨ ਰੱਖ ਸਕਦਾ, ਜੇ ਹੁਣ ਮੈਂ ਕਹਾਂ ਮੈਨੂੰ ਹੋਮ ਕੇਅਰ ਚਾਹੀਦੀ, ਉਹ ਨਹੀਂ ਅਪਰੂਵ ਕਰਨਗੇ, ਰਾਈਟ? ਉਹਨਾਂ ਨੇ ਕਹਿਣਾ ਤੈਨੂੰ ਲੋੜ ਨਹੀਂ ਹੈਗੀ, just example, right?
ਹੂੰ ਹੂੰ
So need ਹੋਣੀ ਚਾਹੀਦੀ ਆ। ਜਿਵੇਂ ਕੋਈ ਬਜ਼ੁਰਗ ਹੈ, ਜੋ ਉਹਨਾਂ ਨੂੰ ਮੋਬਿਲਿਟੀ ਇਸ਼ੂਜ਼ ਆ ਜਾਂਦੇ ਆ, ਲਾਈਕ ਉਹਦਾ ਧਿਆਨ ਨਹੀਂ ਰੱਖ ਸਕਦੇ, ਉਹ ਸੇਫਲੀ ਗਰੋਸਰੀ ਕਰਨ ਨਹੀਂ ਜਾ ਸਕਦੇ, ਜੇ ਉਹਨਾਂ ਦਾ ਜੇ ਸ਼ਾਵਰ ਉਹਨਾਂ ਨੇ ਕਰਨਾ, ਡਰ ਹੈ ਕਿ there is risk of fall, ਵੀ ਡਿੱਗ ਨਾ ਪੈਣ, ਉਹ ਸਾਰੇ ਜਦੋਂ ਇਹ ਵਾਲੀ ਸਾਰੀਆਂ ਚੀਜ਼ਾਂ ਹੁੰਦੀਆਂ, ਉਹਦੇ ਨਾਲ ਫਿਰ ਘੰਟੇ ਅਪਰੂਵ ਹੋ ਜਾਂਦੇ ਆ।
ਹੂੰ ਹੂੰ ਸੋ ਕੰਡੀਸ਼ਨਸ ਹੈਗੀਆਂ, ਪਰ ਗਵਰਨਮੈਂਟ ਫੰਡ ਕਰਦੀ ਹੈ, ਨੀਡ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ ਨੀਡ ਹੋਣੀ ਚਾਹੀਦੀ ਹੈ। ਹਾਂਜੀ, ਫॉर ਸ਼ੋਰ, ਕਿਉਂਕਿ ਫਿਰ ਤਾਂ ਫੇਅਰ ਨਹੀਂ ਹੋਊਗਾ ਹਨਾ, ਕਿਉਂਕਿ ਗਵਰਨਮੈਂਟ ਨਾਲ ਵੀ।
ਬਿਲਕੁਲ, ਹਾਂ।
ਸੋ ਫਿਰ ਜੇ ਨੀਡ ਹੁੰਦੀ ਹੈ ਤਾਂ ਫਿਰ ਉਹ ਘੰਟੇ ਅਪਰੂਵ ਕਰ ਦਿੰਦੇ ਆ। ਜਦੋਂ ਘੰਟੇ ਅਪਰੂਵ ਹੋ ਜਾਂਦੇ, ਅਸੀਂ ਸਰਕਾਰ ਨੂੰ ਸਿੱਧਾ ਬਿੱਲ ਕਰ ਸਕਦੇ ਹਾਂ। ਕਿਸੇ ਦਾ ਫੈਮਿਲੀ ਦਾ ਕੋਈ ਵੀ ਖਰਚਾ ਨਹੀਂ ਉਹਦੇ ਵਿੱਚ ਆਉਂਦਾਗਾ। ਤੇ ਉਹਨਾਂ ਦੇ ਅਕੋਰਡਿੰਗ ਜਿਹੜਾ ਵੀ ਉਹ ਕਹਿਣਗੇ ਵੀ ਕੇਅਰ ਗਿਵਰ ਸਾਨੂੰ ਚਾਹੀਦਾ, ਐਵੇਂ ਦੀ ਪੰਜਾਬੀ ਕੁੜੀ ਚਾਹੀਦੀ, ਜਿਵੇਂ ਦੇ ਸਾਨੂੰ ਕਹਿੰਦੇ ਅਸੀਂ ਉਵੇਂ ਦਾ ਕੇਅਰ ਗਿਵਰ ਲੱਭ ਦਿੰਦੇ ਹਾਂ। ਜੇ ਕਈ ਵਾਰੀ ਨਹੀਂ ਵੀ ਪਸੰਦ ਹੁੰਦਾ, ਫਿਰ ਆਪਾਂ ਬਦਲ ਦਿੰਦੇ ਹਾਂ।
ਵੀਰਪਾਲ, ਇੱਕ ਦੱਸੋ ਜੀ ਤੁਸੀਂ, ਮੈਂ ਇੱਕ ਤੁਹਾਨੂੰ ਬਜ਼ੁਰਗ ਦੀ ਸਿਚੁਏਸ਼ਨ ਦਿੰਦਾ।
ਹਾਂਜੀ ਹਾਂਜੀ
ਕੋਈ ਬਜ਼ੁਰਗ ਹੈ, ਉਹਨੂੰ ਡਿਮੈਂਸ਼ੀਆ ਵੀ ਆ, ਹੋਰ ਮਲਟੀਪਲ ਹੈਲਥ ਇਸ਼ੂਜ਼ ਆ, ਏਜ ਵੀ ਹੈਗੀ ਆ, ਉਹਨਾਂ ਨੂੰ ਘਰ ਦੇ ਵਿੱਚੋਂ ਬਾਹਰ ਜਾ ਕੇ, ਉਹ ਚਾਹੁੰਦੇ ਮੈਂ ਘਰ ਦੇ ਵਿੱਚ ਹੀ ਰਵਾਂ, ਤੇ ਉਹਨਾਂ ਦੇ ਫੈਮਿਲੀ ਮੈਂਬਰ ਕੋਈ ਹੈਗੇ, ਕੋਈ ਅਵੇਲੇਬਲ, ਕੋਈ ਬਹੁਤੇ ਨਹੀਂ ਹੈਗੇ, ਕਿ ਹੋ ਕਿੱਦਾਂ ਹੈਂਡਲ ਕਰਦੇ ਹੋ ਤੁਸੀਂ ਇਸ ਪਹਿਲੀ ਚੀਜ਼ ਹੈ, ਕਿੱਦਾਂ ਕੰਫਰਟ ਕਿਵੇਂ ਕਰਦੇ ਹੋ ਉਹਨਾਂ ਨੂੰ ਬਜ਼ੁਰਗਾਂ ਨੂੰ?
ਹਾਂਜੀ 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 ਫਿਰ ਆਪਣੇ ਹਾਂਜੀ
ਕਿਉਂਕਿ ਉਹਨਾਂ ਦੇ ਉਹ ਆਪਣੇ ਨਾਲ ਕੰਫਰਟੇਬਲ ਹੁੰਦੇ, ਉਹ ਬਾਹਰ ਕਿਤੇ ਹੁੰਦੇ ਨਹੀਂ।
ਹਾਂਜੀ ਸੋ ਹਾਂਜੀ, ਸੋ ਸਭ ਤੋਂ ਪਹਿਲੀ ਗੱਲ ਤਾਂ ਪੰਜਾਬੀ ਕੇਅਰ ਗਿਵਰ, ਉਹਦੇ ਨਾਲ ਬਹੁਤ ਫਰਕ ਪੈ ਜਾਂਦਾ।
ਸਾਡੀ ਵੀ ਇਹੋ ਜਿਹੀ ਆਦਤ ਹੋਵੇ ਸ਼ਾਇਦ ਅਸੀਂ ਜਦੋਂ ਅਸੀਂ ਬਜ਼ੁਰਗ ਹੋ ਜਾਣਾ।
ਉਹਨਾਂ ਨੂੰ ਆਏਂ ਹੋ ਜਾਂਦੇ ਵੀ ਕੋਈ ਇਹੋ ਜਿਹੀ ਕੁੜੀ ਆ ਜਿਹੜੇ ਮੈਨੂੰ ਸਮਝਦੀ ਆ, ਵੀ ਜਿਹੜੇ ਮੇਰੇ ਅਗੇਨ ਫੂਡ ਨੂੰ ਸਮਝਦੀ ਆ, ਮੇਰੇ ਸੁਭਾਅ ਨੂੰ ਸਮਝਦੀ ਆ।
ਹੂੰ
ਈਵਨ ਕਿ ਜੇ ਸਪੈਸ਼ਲੀ ਡਿਮੈਂਸ਼ੀਆ ਦੇ ਵਿੱਚ ਕੀ ਹੁੰਦਾ, ਉਹ ਕਈ ਵਾਰੀ ਆਪਦੇ ਬਚਪਨ 'ਚ ਫਿਰਦੇ ਹੁੰਦੇ ਆ, ਕਈ ਵਾਰੀ ਜਦੋਂ ਟੀਨੇਜਰ ਹੁੰਦੇ ਉਹ ਟਾਈਮ 'ਚ ਫਿਰਦੇ ਹੁੰਦੇ, ਉਹਨਾਂ ਨੂੰ ਉਹੀ ਸੱਚ ਲੱਗਦਾ ਵੀ ਉਹੀ ਹੋ ਰਿਹਾ ਹਨਾ। ਸੋ ਚਲੋ ਪੰਜਾਬੀ ਕੁੜੀ ਹੋਊਗੀ ਤਾਂ ਜੇ ਉਹ ਖੇਤਾਂ ਦੀ ਵੀ ਗੱਲ ਕਰਨਗੇ ਤਾਂ ਉਹਨਾਂ ਨਾਲ ਗੱਲ ਕਰ ਲੂਗੀ, ਹਾਂ, ਤਾਂ ਉਹਦੇ ਨਾਲ ਹੀ ਕਿੰਨਾ ਫਰਕ ਪੈਂਦਾ ਹੈ ਕਿ ਜੇ ਕਿਸੇ ਨੂੰ ਸਮਝ ਹੀ ਨਹੀਂ ਆਈ ਉਹ ਕੀ ਕਰ ਰਿਹਾ, ਤਾਂ ਜਿਹੜੇ ਸਪੈਸ਼ਲੀ ਡਿਮੈਂਸ਼ੀਆ ਵਾਲੇ ਜਿਹੜੇ ਕਲਾਇੰਟਸ ਹੁੰਦੇ ਆ, ਉਹ ਹੋਰ ਜ਼ਿਆਦਾ ਜਿਵੇਂ ਐਜੀਟੇਟ ਹੋ ਜਾਂਦੇ ਆ।
ਹੂੰ
ਜਦੋਂ ਬਹੁਤ ਜ਼ਰੂਰੀ ਹੈ ਕਿ ਉਹਨਾਂ ਦੇ ਕਮਿਊਨੀਕੇਟ ਤੁਸੀਂ ਉਹਨਾਂ ਨਾਲ ਕਿਵੇਂ ਕਰਦੇ ਆ। ਇਹ ਮੇਰਾ ਵੀ A M S 'ਚ ਐਕਸਪੀਰੀਅੰਸ ਆ, ਹੋਮ ਕੇਅਰ 'ਚ ਵੀ, it makes a huge difference, ਬਹੁਤ ਜ਼ਿਆਦਾ ਫਰਕ ਪੈਂਦਾ ਕਮਿਊਨੀਕੇਸ਼ਨ ਬਹੁਤ ਜ਼ਿਆਦਾ।
ਹੂੰ Punjabi 'ਚ ਜਿਵੇਂ ਕਹਿੰਦੇ ਨਾ ਕਿ ਅੱਧੀ ਤੇ ਜਿਹੜਾ ਤੁਹਾਡਾ ਤੁਹਾਡਾ ਤੁਹਾਨੂੰ ਜਿਹੜਾ ਸਾਂਭ ਸੰਭਾਲ ਕਰ ਰਿਹਾ, ਜੇ ਤੁਹਾਡੇ ਨਾਲ ਗੱਲ ਚੰਗੀ ਕਰ ਲਈ ਤਾਂ ਤੁਹਾਡੀ ਅੱਧੀ ਪ੍ਰੋਬਲਮ ਸੋਲਵ ਹੋ ਜਾਂਦੀ।
ਹਾਂਜੀ, ਉਹ ਸਹੀ ਗੱਲ ਆ। ਮੀਨ ਕਿ ਇਹ ਗੱਲ ਤਾਂ ਮੈਂ E M S 'ਚ ਵੀ ਦੇਖੀ ਆ, ਜਦੋਂ ਤੁਸੀਂ ਕਿਵੇਂ ਉਹਨਾਂ ਦਾ ਧਿਆਨ ਰੱਖ, ਕਿਵੇਂ ਗੱਲਬਾਤ ਕਰਦੇ ਆ। ਐਂਗਜ਼ਾਇਟੀ ਵਾਲੀਆਂ ਕਾਲਸ ਤੇ ਬਲੀਵ ਨਹੀਂ ਕਰੋਗੇ ਕਿੰਨੀਆਂ ਜ਼ਿਆਦਾ ਮੈਂਟਲ ਹੈਲਥ ਨਾਲ ਰਿਲੇਟਡ ਕਾਲਸ ਹੁੰਦੀਆਂ, ਮੋ ਲਾਈਕ ਬਹੁਤ ਜ਼ਿਆਦਾ, ਪੰਜਾਹ ਪਰਸੈਂਟ ਤੋਂ ਜ਼ਿਆਦਾ। ਸੋ ਗੱਲਬਾਤ ਉੱਥੇ ਬਹੁਤ ਡਿਫਰੈਂਸ ਪਾਉਂਦੀ ਆ, ਲਾਈਕ ਕਿਵੇਂ ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ, ਉਹਦੇ ਨਾਲ ਹੀ ਉਹ ਕਾਮ ਹੋ ਜਾਂਦੇ, ਬਹੁਤ ਫਰਕ ਪੈਂਦਾ।
ਹੂੰ ਇਹ ਵੀਰਪਾਲ, ਇੱਕ ਥੋੜ੍ਹਾ ਜਿਹਾ ਆਊਟ ਆਫ the context ਸਵਾਲ ਹੈ।
ਹਾਂਜੀ ਹਾਂਜੀ ਹਾਂਜੀ
ਸਾਡਾ ਯੂਥ ਇੱਥੇ, ਤੁਸੀਂ ਵੀ ਹੁਣ ਨੈਚੁਰਲੀ ਯੂਥ ਨੂੰ ਬਿਲੋਂਗ ਕਰਦੇ ਹੋ, ਇੱਥੇ ਬਹੁਤ ਯੂਥ ਹੈ ਜਿਹੜਾ ਜਿਹੜੇ ਵਿਚਾਰੇ ਇਮੀਗ੍ਰੇਸ਼ਨ ਲੈਣ ਲਈ, ਹੋਰ ਚੀਜ਼ਾਂ ਲੈਣ ਲਈ ਬੜੇ ਸਟਰਗਲ ਕਰ ਰਹੇ, ਤੇ ਮੈਨੂੰ ਲੱਗਦਾ ਕਿ ਇਹਦੇ ਵਿੱਚ ਹੈਗੀਆਂ ਆਪਸ਼ਨਸ ਇਹਦੇ ਵਿੱਚ, ਇੱਧਰ ਨੂੰ ਉਹ ਵੀ ਥੋੜ੍ਹਾ ਟ੍ਰੇਨਿੰਗ ਲੈ ਕੇ ਜਾਣ ਤੇ it's good opportunity.
ਹਾਂਜੀ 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 ਹੂੰ
ਕੀ ਕਹਿੰਦੇ ਹੋ ਇਹਦੇ ਬਾਰੇ?
ਹਾਂਜੀ, ਇਮੀਗ੍ਰੇਸ਼ਨ ਲਈ ਵੀ ਜਿਵੇਂ ਤੁਸੀਂ ਦੇਖਿਆ, ਉਹਨਾਂ ਨੇ ਬਹੁਤ ਜਿਵੇਂ ਹੋਮ ਸਪੋਰਟ ਵਰਕਰਸ ਦੇ ਬਹੁਤ ਹੁਣ ਪ੍ਰੋਗਰਾਮ ਹੈ, ਕਿੰਨੇ ਲੋਕ ਉਹਨਾਂ ਨਾਲ ਪੀਆਰ ਮਿਲੀ ਵੀ ਆ ਤੇ ਹੋਰ ਵੀ ਉਹ ਕਾਫੀ ਇੱਥੇ ਕਰ ਰਹੇ ਆ ਹਨਾ ਹੈਲਥ ਕੇਅਰ ਦੇ ਵਿੱਚ, ਲਾਈਕ ਬਾਕੀ ਜਗ੍ਹਾ ਦੇ ਨਾਲੋਂ ਈਜ਼ੀ ਆ ਉਹਨਾਂ ਦੇ ਲਈ ਪੀਆਰ ਵਗੈਰਾ ਲੈਣੀ। ਹਾਂਜੀ, ਸਾਨੂੰ ਬਹੁਤ ਕਾਲਸ ਆਉਂਦੀਆਂ, ਬਹੁਤ ਹੈਗੇ ਵੀ ਆਪਣੇ ਨਾਲ ਜਿਨ੍ਹਾਂ ਦੀ ਆਪਾਂ ਜਿੰਨੀ ਕਰ ਸਕਦੇ ਹਾਂ ਆਪਾਂ ਕੋਸ਼ਿਸ਼ ਕਰਦੇ ਹੈਲਪ ਕਰਨ ਦੀ। ਤੇ ਜੇ ਕੋਈ ਨਰਸਿਸ ਵੀ ਹੈਗੀਆਂ ਜਿਨ੍ਹਾਂ ਦਾ ਵਧੀਆ ਐਕਸਪੀਰੀਅੰਸ ਵੀ ਹੈਗਾ, ਉਹਨਾਂ ਨੂੰ ਆਪਾਂ as a health care aide hire ਕਰ ਸਕਦੇ ਹਾਂ।
ਠੀਕ ਹੈ ਜੀ ਵੀਰਪਾਲ ਜੀ।
ਹਾਂਜੀ, ਯਾ
ਔਰ ਇੱਕ ਇਹਦੇ ਵਿੱਚ ਮੈਂ ਜਿਹੜਾ ਇਹ ਸਵਾਲ ਹੈ ਕਿ ਅਸੀਂ ਇਹ ਜਿਹੜਾ ਕੰਪਨੀ ਹੈ ਜੀ, ਇਹ ਕਿੱਥੇ ਕਿੱਥੇ ਸਰਵਿਸ ਦਿੰਦੀ ਹੈ ਜੀ?
ਹਾਂਜੀ
ਤੁਹਾਡੀ calgary 'ਚ ਹੀ ਇਕੱਲੇ ਜਾਂ ਪੂਰੇ ਅਲਬਰਟਾ 'ਚ?
ਹਾਂਜੀ ਆਪਾਂ ਪੂਰੇ ਹੀ ਅਲਬਰਟਾ ਦੇ ਵਿੱਚ ਆ, Calgary, Edmonton, Grand Prairie, Red Deer, Medicine Hat, ਕਿਤੇ ਵੀ ਕਿਤੇ ਵੀ ਆਪਣੇ ਪੰਜਾਬੀ ਹੈਗੇ ਆ ਜਾਂ ਕੋਈ ਇੰਡੀਅਨਸ ਇਨ ਜਨਰਲ, ਕੋਈ ਵੀ ਲੈਂਗੁਏਜ ਬੋਲਣ ਵਾਲੇ, ਆਪਾਂ ਉਹਨਾਂ ਨੂੰ ਉਵੇਂ ਦਾ ਕੇਅਰ ਗਿਵਰ ਉੱਥੇ ਅਰੇਂਜ ਕਰ ਸਕਦੇ ਆ।
ਠੀਕ ਹੈ ਜੀ ਵੀਰਪਾਲ ਜੀ, ਬਹੁਤ ਸ਼ੁਕਰੀਆ ਤੁਸੀਂ ਆਏ ਤੇ ਔਰ ਤੁਸੀਂ ਬਹੁਤ ਵੈਲਿਊਏਬਲ ਗੱਲਾਂ ਕੀਤੀਆਂ।
ਹਾਂਜੀ ਹਾਂਜੀ ਯਾ
ਅਦਰਵਾਈਜ਼ ਵੀ ਅਸੀਂ ਚਲੋ ਇਹ ਮੈਨੂੰ ਲੱਗਦਾ ਕਿ ਪਤਾ ਹੋਣਾ ਚਾਹੀਦਾ, ਜਿਵੇਂ ਤੁਸੀਂ ਮੈਨੂੰ ਆਉਂਦਿਆਂ ਨੇ ਮੈਨੂੰ ਤੁਸੀਂ ਪੁੱਛਿਆ ਕਿ ਕਿ ਤੁਹਾਨੂੰ ਪਤਾ ਗਵਰਨਮੈਂਟ ਵੀ ਫੰਡ ਕਰਦੀ, ਨਹੀਂ ਪਤਾ, ਓਨੈਸਟਲੀ ਨਹੀਂ ਪਤਾ ਜੀ।
ਹਾਂਜੀ ਆ ਹਾਂਜੀ ਆ ਬਹੁਤ ਲੋਕਾਂ ਨੂੰ ਨਹੀਂ ਪਤਾ।
ਸਾਨੂੰ ਉਨੀ ਦੇਰ ਤੱਕ ਨਹੀਂ ਪਤਾ ਹੁੰਦਾ ਜਿੰਨੀ ਤੱਕ ਸਾਡੇ ਆਪਣੇ ਤੇ ਨਹੀਂ ਪੈਂਦੀ ਕਈ ਵਾਰ, ਫਿਰ ਵੀ ਨਹੀਂ ਕਈ ਵਾਰੀ ਪਤਾ ਲੱਗਦਾ।
ਹਾਂਜੀ, ਸਹੀ ਗੱਲ ਆ।
ਬਹੁਤ ਸ਼ੁਕਰੀਆ ਜੀ ਤੁਸੀਂ ਆਏ ਜੀ।
ਹਾਂਜੀ, ਇੱਕ ਗੱਲ ਮੈਂ ਹੋਰ ਸੌਰੀ ਮੈਂਸ਼ਨ ਕਰਨਾ ਚਾਹੁੰਦੀ ਹਾਂ ਇੱਥੇ, ਉਹ ਇਹ ਹੈ ਕਿ ਜਿਨ੍ਹਾਂ ਕੋਲੇ ਆਲਰੇਡੀ ਹੋਮ ਕੇਅਰ ਹੈਗੀ ਆ, ਜਿਵੇਂ ਉਹਨਾਂ ਨੂੰ ਪਤਾ ਨਹੀਂ ਕਿ client directed home care program ਹੈਗਾ, ਜਿਹਦੇ ਵਿੱਚ ਉਹ ਸਾਡੇ ਨਾਲ ਆ ਸਕਦੇ ਆ, ਉਹਦੀ ਕੰਪਨੀ ਚੇਂਜ ਕਰ ਸਕਦੇ ਆ ਸਾਡੇ ਨਾਲ। ਇਹ ਫਰਕ ਹੋਊਗਾ, ਇੱਕ ਤਾਂ ਪੰਜਾਬੀ, ਹਿੰਦੀ, ਉਰਦੂ ਕੋਈ ਵੀ ਲੈਂਗੁਏਜ ਬੋਲਣ ਵਾਲਾ ਉਹਨਾਂ ਨੂੰ ਕੇਅਰ ਗਿਵਰ ਚਾਹੀਦਾ, ਅਸੀਂ ਉਹ ਭੇਜਦੇ ਹਾਂ। ਫਿਰ ਉਹ ਸਕੈਜੂਲ ਵੀ ਆਪਦੀ ਮਰਜ਼ੀ ਨਾਲ ਬਣਾ ਸਕਦੇ ਆ, ਵੀ ਆਪਦੇ ਕੰਮ ਦੇ ਅਕੋਰਡਿੰਗ, ਜਦੋਂ ਉਹਨਾਂ ਨੂੰ ਐਕਚੁਅਲੀ ਕੇਅਰ ਗਿਵਰ ਦੀ ਲੋੜ ਆ, ਹਨਾ। ਇਹ ਚੀਜ਼ਾਂ ਉੱਤੇ ਅਲੱਗ ਹੋਣਗੀਆਂ। ਹਾਂਜੀ, ਤੇ ਸੇਮ ਕੇਅਰ ਗਿਵਰ ਹੋਊਗਾ।
ਠੀਕ ਠੀਕ ਹੈ ਜੀ ਵੀਰਪਾਲ, ਬਹੁਤ ਸ਼ੁਕਰੀਆ ਜੀ ਤੁਹਾਡਾ ਆਉਣ ਲਈ।
ਹਾਂਜੀ ਹਾਂਜੀ thank you ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।